ਤੁਸੀਂ ਇੱਕ ਦਿਨ ਮੇਰੀ ਗੱਲ ਯਾਦ ਰੱਖ ਲਿਓ, ਖਤਮ ਹੋ ਜੂਗੀ ਇਹ ਮਾਂ ਖੇਡ ਕਬੱਡੀ। ਠੀਕ ਹੈ, ਬਹੁਤਾ ਲੰਬਾ ਸਮਾਂ ਨਹੀਂ ਹੈ। ਆਹ ਜਿਹੜੀ ਮੇਰੀ ਜੈਕਟ ਪਾਈ ਹੋਈ ਆ, ਮੈਂ ਇੱਥੇ ਆਉਣ ਤੋਂ ਪਹਿਲਾਂ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਮੇਰੇ ਨਾਲ ਚੱਲ ਸਟੋਰ ਦੇ ਵਿੱਚ। ਅਸੀਂ ਗਏ, ਮੈਂ ਜੈਕਟ ਪਾਈ, ਮੇਰੇ ਫਿੱਟ ਲੱਗੀ। ਜਦ ਮੈਂ ਇਹਦੀ ਕੀਮਤ ਦੇਖੀ, ਇਹਦੇ ਤੇ ਲਿਖਿਆ ਹੋਇਆ 250 ਡਾਲਰ। ਮੈਂ ਰੱਖਤੀ ਫੇਰ। ਮੈਨੂੰ ਕਹਿੰਦੀ, "ਰੱਖੀ ਕਿਉਂ?" ਮੈਂ ਕਿਹਾ, "ਮਹਿੰਗੀ ਬਹੁਤ ਹੈ।" ਕਹਿੰਦੀ, "24 ਸਾਲ ਦਾ ਤਾਂ ਤੂੰ ਉੱਥੇ ਪੈਸੇ ਖੰਡਾ ਕੇ ਆਉਣਾ, ਆਪਣੇ ਵਾਸਤੇ ਤੂੰ 250 ਡਾਲਰ ਦੀ ਜੈਕਟ ਨਹੀਂ ਲੈ ਸਕਦਾ।" ਇਹ ਦੱਸਣ ਵਾਸਤੇ ਨਹੀਂ ਵੀ ਮੈਂ 250 ਡਾਲਰ ਦੀ ਜੈਕਟ ਪਾਈ ਹੈ, ਇਹ ਮੈਂ ਤੁਹਾਨੂੰ ਸੱਚਾਈ ਦੱਸੀ ਆ ਵੀ ਅਸੀਂ ਕਬੱਡੀ ਵਾਸਤੇ, ਮੇਰਾ ਨਿਆਣਾ ਕੋਈ ਮੇਰੇ ਤੋਂ 100 ਡਾਲਰ ਮੰਗਦਾ, ਮੈਂ ਉਹ ਤੋਂ 100 ਸਵਾਲ ਕਰਦਾ ਵੀ ਤੈਨੂੰ ਕਾਹਦੇ ਵਾਸਤੇ ਚਾਹੀਦਾ। ਇੱਥੇ ਤੁਹਾਡੇ ਵਾਸਤੇ ਮੈਂ ਆਪਣਾ ਨਾਂ ਬਣਾਉਣ ਵਾਸਤੇ ਨਹੀਂ, 24 ਸਾਲਾਂ 'ਚ ਮੈਨੂੰ ਕੋਈ ਦੱਸ ਦਿਓ, ਮੇਰੇ ਪਰਿਵਾਰ ਦੀ ਕੋਈ ਫੋਟੋ ਲੱਗੀ ਹੋਵੇ ਬੈਨਰਾਂ ਦੇ ਉੱਤੇ, ਪੋਸਟਰ ਦੇ ਉੱਤੇ ਕੋਈ ਨਾਂ ਲਿਖਿਆ ਹੋਵੇ। ਕਮੈਂਟੇਟਰਾਂ ਨੂੰ ਇਹ ਕਹਿਣਾ ਵੀ ਜਿਹਨੇ ਮੇਰਾ ਨਾਂ ਬੋਲਿਆ, ਉਹਦੇ ਪੈਸੇ ਕੱਟ ਲੈਣੇ। ਹੁਣ ਇਹ ਤੋਂ ਜ਼ਿਆਦਾ ਅਸੀਂ ਨਿਮਰਤਾ ਕੀ ਦਿਖਾ ਸਕਦੇ ਹਾਂ ਯਾਰ? ਦਿਲ ਦੁਖਿਆ, ਦਿਲੋਂ ਦਿਲ ਦੁਖਿਆ। ਸਾਡਾ ਅਗਲੇ ਸਾਲ 25 ਸਾਲ ਹੋ ਜਾਣੇ, ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਉਹ ਸਿਰੇ ਚੜ੍ਹਾਵੇ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਣਾ, ਪਰ 99.9, 99.99% ਮੈਂ ਇਹ ਕਹੂੰਗਾ ਵੀ ਅਸੀਂ ਉਹ ਤੋਂ ਅਗਲੇ ਸਾਲ ਤੋਂ ਬਾਅਦ ਮੱਥਾ ਟੇਕ ਦੇਣਾ। ਕਿਸੇ, ਮੈਂ ਗਰੀਬ ਸ਼ਬਦ ਵਰਤਣਾ ਨਹੀਂ ਚਾਹੁੰਦਾ, ਜਿਹਨੂੰ ਜ਼ਰੂਰਤ ਹੈ, ਜ਼ਰੂਰਤਮੰਦ ਦੀ ਕਿਤੇ ਮਦਦ ਕਰ ਦਿੱਤੀ ਜਾਵੇ, ਉਹਦਾ ਕਿਸੇ ਦਾ ਘਰ ਬਣ ਸਕਦਾ, ਕਿਸੇ ਦੀਆਂ ਬੱਚੀਆਂ ਦਾ ਵਿਆਹ ਹੋ ਸਕਦਾ। ਐਨੇ ਝੂਠੇ ਨੇ ਖਿਡਾਰੀ, ਗਰਾਊਂਡ ਦੀ ਸਹੁੰ ਤਾਂ ਐਂ ਖਾਂਦੇ ਆ। ਇੱਕ ਪਾਸੇ ਤੁਸੀਂ ਕਬੱਡੀ ਨੂੰ ਮਾਂ ਕਹਿੰਦੇ ਆ, ਧਰਤੀ ਮਾਂ ਏ, ਗੁਰਦੁਆਰੇ ਵੱਲ ਹੱਥ ਇੱਕ ਸਕਿੰਟ ਵੀ ਜ਼ਿਆਦਾ ਹੋਊਗਾ, ਉਦੋਂ ਕਰ ਲੈਂਦੇ ਆ ਵੀ ਲੈ ਗੁਰਦੁਆਰੇ ਵੱਲ। ਡਰਿਆ ਕਰੋ ਰੱਬ ਤੋਂ ਯਾਰ। ਜਿੱਤਾਂ ਹਾਰਾਂ ਸਦਾ ਨਹੀਂ ਹੁੰਦੀਆਂ, ਜਿੱਤ ਹੁੰਦੀ ਹੈ, ਹਾਰ ਹੁੰਦੀ ਹੈ। ਕੋਈ ਗੱਲ ਨਹੀਂ, ਅੱਜ ਹਾਰ ਗਏ, ਕੱਲ੍ਹ ਨੂੰ ਜਿੱਤਾਂਗੇ ਵੀ। ਅਸੀਂ ਆਪਣੀ ਰੀਤ ਨਹੀਂ ਤੋੜੀ ਵੀ ਅਸੀਂ 3 ਦਿਨ ਟੂਰਨਾਮੈਂਟ ਕਰਾਉਣਾ 32 ਕਿਲੋ ਤੋਂ ਲੈ ਕੇ, ਪਰ ਖੱਟਿਆ ਕੀ? ਖੱਟਿਆ ਆਹਾ। ਯਾਰ, ਕਿਸੇ ਦਾ ਤਾਂ ਸਤਿਕਾਰ ਕਰੋ ਤੁਸੀਂ। ਰੈਫਰੀ ਸਾਹਿਬਾਨਾਂ ਨੂੰ ਬੇਨਤੀ ਕਰੀ ਨਾ, ਰੈਫਰੀ ਸਾਹਿਬਾਨਾਂ 'ਚ ਉਹ ਹੈ, ਇੱਕ ਸਾਲ ਰੈਫਰੀ ਇਕੱਠੇ ਹੁੰਦੇ ਆ, ਦੂਜੇ ਦਿਨ ਕਹਿੰਦੇ ਆ, ਦੂਜੇ ਸਾਲ ਕਹਿੰਦੇ ਆ, ਸਾਨੂੰ ਉਹਨੂੰ ਨਾ ਬੁਲਾਈਂ, ਉਹਨੂੰ ਬੁਲਾ ਲੈ, ਮੈਂ ਤਾਂ ਹੁਣ ਉਹਦੇ ਨਾਲ ਨਹੀਂ ਹੈ, ਮੈਂ ਹੁਣ ਇਹਦੇ ਨਾਲ ਹੈ। ਅਸੀਂ ਕੀ ਕਰੀਏ ਯਾਰ? ਮੈਂ ਅੱਜ ਫਖਰ ਨਾਲ ਕਹਿਣਾ ਵੀ ਜੇ ਮੈਂ ਮਾਂ ਖੇਡ ਇਹਨੂੰ ਸਮਝਿਆ ਤਾਂ ਆਪਣੀ ਸਕੀ ਮਾਂ ਵਾਂਗ ਕਬੱਡੀ ਦੀ ਸੇਵਾ ਕਰੀ ਹੈ। ਮੰਨੇ ਚਾਹੇ ਕੋਈ ਨਾ, ਮੇਰਾ ਮਨ ਖੁਸ਼ ਹੈ ਵੀ ਮੈਂ ਕਰਿਆ, ਪਰ ਜਿਨ੍ਹਾਂ ਵਾਸਤੇ ਕਰਿਆ, ਉਹਨਾਂ ਵਾਸਤੇ ਮਨ ਦੁਖੀ ਹੈ। ਕਬੱਡੀ ਕਰਾਉਣ ਵਾਲੇ ਬਹੁਤੇ ਨਹੀਂ ਹੈ। ਤੁਸੀਂ ਇੱਕ ਦਿਨ ਮੇਰੀ ਗੱਲ ਯਾਦ ਰੱਖ ਲਿਓ, ਖਤਮ ਹੋ ਜੂਗੀ ਇਹ ਮਾਂ ਖੇਡ ਕਬੱਡੀ। ਠੀਕ ਹੈ, ਬਹੁਤਾ ਲੰਬਾ ਸਮਾਂ ਨਹੀਂ ਹੈ।